ਜਿਹੜੀ ਐਸੋਸੀਏਸ਼ਨ ਆਫ ਇੰਜੀਨੀਅਰਸ ਐਸੋਸੀਏਸ਼ਨ ਨੇ ਉਸਨੇ ਭਗਵੰਤ ਮਾਨ ਜੁਨ ਟਿੱਟਲੀ ਕਿਹਾ ਕਿ ਕਿਸ ਤਰੀਕੇ ਦੇ ਨਾਲ ਲੈਕਚਰੀ ਬੋਰਡ ਦੇ ਇੰਜੀਨੀਅਰਸ ਦੇ ਉੱਤੇ ਪ੍ਰੈਸ਼ਰ ਪਾ ਕੇ ਦਿੱਲੀ ਇਲੈਕਸ਼ਨਸ ਵਾਸਤੇ ਫੰਡ ਇਕੱਠੇ ਕਰਨ ਦਾ ਪ੍ਰੈਸ਼ਰ ਪਾਇਆ ਗਿਆ ਸੀ ਕਿ ਪੈਸੇ ਦਿਓ ਜੇ ਇੱਕ ਮਹਿਕਮੇ ਦੀ ਇਹ ਗੱਲ ਹੈ ਤੇ ਇਹਦਾ ਮਤਲਬ ਸਾਰੇ ਪੰਜਾਬ ਤੋਂ ਕਿੰਨਾ ਪੈਸਾ ਇਕੱਠਾ ਕਰਕੇ ਦਿੱਲੀ ਚੋਣਾਂ ਦੇ ਵਿੱਚ ਪੰਜਾਬ ਚੋਂ ਗਿਆ ਹੋਵੇਗਾ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਬਹੁਤ ਅਲਰਮਿੰਗ ਸਿਚੁਏਸ਼ਨ ਜਿਹੜੇ ਅਫਸਰਾਂ ਕੋਲ ਤੁਸੀਂ ਪੈਸੇ ਇਕੱਠੇ ਕਰਨ ਵਾਸਤੇ ਲਾਉਗੇ ਕੱਲ ਨੂੰ ਉਹਨਾਂ ਤੋਂ ਕਿਹੜੀ ਇਮਾਨਦਾਰੀ ਦੀ ਉਮੀਦ ਕਰਦੇ ਹੋ ਤੇ ਜਨਰਲ ਸਕੱਤਰ ਅਜੇ ਪਾਲ ਸਿੰਘ ਅਟਵਾਲ ਜੀ ਨੇ 6 2 ਨੂੰ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ ਕਿ ਸਾਡੇ ਪਾਵਰ ਇੰਜੀਨੀਅਰਸ ਕੋਲੋਂ ਪੈਸੇ ਇਕੱਠੇ ਕਰਨ ਵਾਸਤੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਕਿ ਦਿੱਲੀ ਵਾਸਤੇ ਫੰਡ ਦਿਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ ਕੀ ਉਸ ਚਿੱਠੀ ਦੇ ਵਿੱਚ ਹੈ ਮੇਰੇ ਕੋਲ ਵੀ ਉਹ ਚਿੱਠੀ ਪਹੁੰਚੀ ਹੈ ਪੀਐਸਈਬੀ ਜਿਹੜੀ ਐਸੋਸੀਏਸ਼ਨ ਇੰਜੀਨੀਅਰਸ ਐਸੋਸੀਏਸ਼ਨ ਉਸਨੇ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ ਕਿ ਕਿਸ ਤਰੀਕੇ ਦੇ ਨਾਲ ਇਲੈਕਟ੍ਰਿਸਿਟੀ ਬੋਰਡ ਦੇ ਇੰਜੀਨੀਅਰਸ ਦੇ ਉੱਤੇ ਪ੍ਰੈਸ਼ਰ ਪਾ ਕੇ ਦਿੱਲੀ ਇਲੈਕਸ਼ਨਸ ਵਾਸਤੇ ਫੰਡ ਇਕੱਠੇ ਕਰਨ ਦਾ ਜਿਹੜਾ ਹੈਗਾ ਅਸ਼ਰ ਪਾਇਆ ਗਿਆ ਸੀ ਕਿ ਪੈਸੇ ਦਿਓ ਜੇ ਇੱਕ ਮਹਿਕਮੇ ਦੀ ਇਹ ਗੱਲ ਹੈ ਤੇ ਦਾ ਮਤਲਬ ਸਾਰੇ ਪੰਜਾਬ ਚੋਂ ਕਿੰਨਾ ਕ ਪੈਸਾ ਇਕੱਠਾ ਕਰਕੇ ਦਿੱਲੀ ਚੋਣਾਂ ਦੇ ਵਿੱਚ ਪੰਜਾਬ ਚੋਂ ਗਿਆ ਹੋਵੇਗਾ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਬਹੁਤ ਅਲਰਮਿੰਗ ਸਿਚੁਏਸ਼ਨ ਹੈ ਜਿਹੜੇ ਅਫਸਰਾਂ ਕੋਲ ਤੁਸੀਂ ਪੈਸੇ ਇਕੱਠੇ ਕਰਨ ਵਾਸਤੇ ਲਾਉਗੇ ਕੱਲੋਂ ਉਹਨਾਂ ਕੋਲ ਕਿਹੜੀ ਇਮਾਨਦਾਰੀ ਦੀ ਉਮੀਦ ਕਰਦੇ ਹੋ ਉਹਨਾਂ ਨੇ ਕਿਸ਼ਰਸੀ ਨਹੀਂ ਲਗਾ ਰਹੇ ਇਸ ਵਿਸ਼ੇ ਦੇ ਉੱਤੇ ਪੀਐਸਸੀਬੀ ਇੰਜੀਨੀਅਰਸ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਜੇ ਪਾਲ ਸਿੰਘ ạtਵਾਲ ਜੀ ਨੇ 6 ਦੂ ਨੂੰ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ ਕਿ ਸਾਡੇ ਪਾਵਰ ਇੰਜੀਨੀਅਰਸ ਕੋਲੋਂ ਪੈਸੇ ਇਕੱਠੇ ਕਰਨ ਵਾਸਤੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਦਿੱਲੀ ਵਾਸਤੇ ਫੰਡ ਦਿਓ ਔਰ ਇਹਦੀ ਪ੍ਰੋਪਰ ਜਾਂਚ ਕਰਾਈ ਜਾਵੇ ਇਹ ਕੀ ਹੋ ਰਿਹਾ ਪੰਜਾਬ ਕੀ ਇਹ ਇਹ ਇੱਕ ਕਟੇ ਇਮਾਨਦਾਰੀ ਦਾ ਅਸਲੀ ਚਿਹਰਾ ਕਾਕਾ ਕਿਸ ਤਰ੍ਹਾਂ ਦੀ ਝੂਠੋ ਫੇਰ ਦੀ ਰਾਜਨੀਤੀ ਕਰਨਗੇ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ ਕਿ ਪੰਜਾਬ ਦੇ EMPLOYEES ਤੋਂ ਕਿੰਨੇ ਕਰੋੜਾਂ ਦਾ ਫੰਡ ਜਿਹੜਾ ਇਕੱਠਾ ਕੀਤਾ ਗਿਆ ਔਰ ਦਿੱਲੀ ਇਲੈਕਸ਼ਨ ਵਿੱਚ ਵਰਤਿਆ ਗਿਆ ਪੰਜਾਬ ਦੇ ਲੋਕਾਂ ਤੋਂ ਕਿੰਨਾ ਫੰਡ ਇਕੱਠਾ ਕਰਕੇ ਤੁਸੀਂ ਦਿੱਲੀ ਦੇ ਇਲੈਕਸ਼ਨ 'ਚ ਭੇਜਿਆ ਪੰਜਾਬ ਦੀ ਜਨਤਾ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ ਤੁਸੀਂ ਕਿਹੜੀ ਇਮਾਨਦਾਰੀ ਦੀ ਗੱਲ ਕਰਦੇ ਹੋ ਸਰਕਾਰੀ ਮੁਲਾਜ਼ਮਾਂ ਕੋਲ ਤੁਸੀਂ ਪੈਸੇ ਇਕੱਠੇ ਕਰੋਗੇ ਫਿਰ ਉਹਨਾਂ ਕੋਲ ਇਮਾਨਦਾਰੀ ਪਾਲੋਗੇ ਇੱਕ ਸੈਲਿੰਗ ਐਮਪਲਾਈ ਕਿੱਥੇ ਪੈਸਾ ਦੇ ਸਕਦਾ ਕਿਸੇ ਨਾ ਕਿਸੇ ਗਲਤ ਰਿੱਕੇ ਕਹੋ ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਤੇ ਆਪਣੇ ਐਮਪਲੋਇਜ਼ ਨੂੰ ਗਲਤ ਰਸਤੇ ਚੱਲਣ ਵਾਸਤੇ ਮਜਬੂਰ ਕਰਦੇ ਪਏ ਹੋ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ ਔਰ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਮੰਨ ਕਰਦੀ ਹੈ ਕਿ ਜੁਡੀਸ਼ੀਅਲ ਇਨਕੁਆਇਰੀ ਕੀਤੀ ਜਾਵੇ ਸਰ ਕੋਈ ਪਤਾ ਲੱਗਿਆ ਕਿੰਨੇ ਕਿੰਨੇ ਕ ਪੈਸੇ ਦੀ ਜਿਹੜੀ ਮੰਗ ਕੀਤੀ ਗਈ ਸੀ ਇਹਨਾਂ ਨੇ ਕਰੋੜਾ ਰੁਪਇਆ ਪੰਜਾਬ ਤੋਂ ਇਕੱਠਾ ਕਰਕੇ ਭੇਜਿਆ ਔਰ ਇਹ ਇੱਕ ਐਸੋਸੀਏਸ਼ਨ ਨੇ ਇਸ ਗੱਲ ਤੋਂ ਇਤਰਾਜ਼ ਜਤਾਇਆ ਲੇਕਿਨ ਕਿੰਨੇ ਐਸੇ ਸਰਕਾਰੀ ਅਫਸਰ ਨੇ ਜਿਹੜੇ ਚੁੱਪ ਕਰਕੇ ਪੈਸੇ ਦੇ ਦਿੰਦੇ ਨੇ ਪਲੰਪ ਪੋਸਟਿੰਗਸ ਲੈਣ ਵਾਸਤੇ ਪੈਸੇ ਦਿੰਦੇ ਨੇ ਅੱਜ ਇਸ ਗੱਲ ਤੋਂ ਸਾਬਤ ਹੋ ਗਿਆ ਕਿ ਪੰਜਾਬ ਦੀ ਭਵੰਤਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵੰਗਰ ਦੇਸ਼ ਦੀ ਸਭ ਤੋਂ ਪ੍ਰਸ਼ੰਸਕ ਸਰਕਾਰ ਬਣ ਕੇ ਰਹਿ ਗਈ ਹੈ ਇਹ ਅੱਜ ਸਾਬਤ ਹੋ ਗਿਆ